Rajvir Jawanda ਨੂੰ ਜਾਣਦੇ ਸੀ ਤੁਸੀਂ?
ਹਾਂਜੀ।
ਕਿਵੇਂ ਜਾਣਦੇ ਹੋ?
ਉਹ ਸਾਡੇ ਪਿੰਡ ਦਾ ਬਹੁਤ ਮਸ਼ਹੂਰ ਸਿੰਗਰ ਸੀ ਜੀ।
ਹਾਂਜੀ, ਸੁਣਦੇ ਸੀ ਉਹਦੇ ਗਾਣੇ ਗੁਣੇ?
ਹਾਂਜੀ।
ਤੇ ਹੁਣ ਪਿੰਡ 'ਚ ਕਿਵੇਂ ਤੁਹਾਨੂੰ ਬੱਚਿਆਂ ਨੂੰ ਯਾਦ ਆ ਰਹੀ ਹੈ ਸਾਰੇ ਬੱਚੇ?
ਹਾਂਜੀ, ਬਹੁਤ ਆ ਰਹੀ ਹੈ ਜੀ।
ਬਹੁਤ।
ਬਹੁਤ ਜ਼ਿਆਦਾ ਹੁੰਦੀ ਹੈ ਜੀ।
ਕੀ ਕਹੋਗੇ, ਕੀ ਕਹੋਗੇ?
ਮੈਂ ਹੁਣ
ਅਸੀਂ ਤਾਂ
ਇਹੀ
ਆਈਂ ਕਵਾਂਗੇ ਜੀ,
ਐ
ਕਹਿਣਾ ਚਾਹੁੰਦੇ ਜੀ, ਰੱਬ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ।
ਰੱਬ ਉਹਨਾਂ ਦੀ ਰੂਹ ਸ਼ਾਂਤੀ ਦੇਵੇ।
ਹਾਂ, ਸ਼ਾਂਤੀ ਦੇਵੇ ਜੀ। ਰੱਬ ਹੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਣਗੇ।
ਠੀਕ ਹੈ। ਤੇ ਪਿੰਡ 'ਚ ਜਦੋਂ ਆਉਂਦਾ ਸੀਗਾ, ਤੁਹਾਨੂੰ ਪਿਆਰ ਕਰਦਾ ਸੀ?
ਹਾਂਜੀ ਹਾਂਜੀ।
ਕੀ ਗੱਲਾਂ ਹੁੰਦੀਆਂ ਸੀਗੀਆਂ ਉਦੋਂ?
ਇਹੀ ਜੀ ਵੀ ਤੁਸੀਂ ਵਧੀਆ ਕਲਾਕਾਰ ਬਣੋ, ਨੂੰ ਕਹਿੰਦਾ ਪੜ੍ਹਾਈ ਲਿਖਾਈ ਵਧੀਆ ਕਰਿਓ, ਚੰਗੇ ਨੇਕਾਂ ਦੇ।
ਹਾਂ, ਤੇ ਤੁਸੀਂ ਵੀ ਉਹਦੇ ਗਾਣੇ ਗੁਣੇ ਸੁਣਦੇ ਸੀਗੇ?
ਹਾਂਜੀ, ਜਿਹੜਾ ਨਵਾਂ ਗਾਣਾ ਦੇ ਸੁਣਨਾ ਸੀ।
ਇਹੀ ਕਹਿਣਾ ਚਾਹੁੰਦੇ ਹਾਂ, ਰੱਬ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ।
ਹਾਂ।
ਅਤੇ ਬਹੁਤ ਵੱਡੇ ਕਲਾਕਾਰ ਸੀਗੇ, ਹੁਣ ਐਕਸੀਡੈਂਟ ਕਰਕੇ ਹੁਣ ਉਹਨਾਂ ਦੀ ਜਾਨ ਚਲ ਗਈ।
ਹੂੰ।
ਹੁਣ ਇਹੀ ਕਹਿਣਾ ਚਾਹੁੰਦੇ ਹਾਂ, ਘਰ ਦੇ ਉਹਨਾਂ ਦੇ ਬਹੁਤ ਅੰਦਰ ਦੁਖੀ ਬਹੁਤ ਆ। ਅਤੇ ਬਸ ਇਹੀ ਕਹਿਣਾ ਚਾਹੁੰਦੇ ਹਾਂ ਵੀ ਰੱਬ ਉਹਨਾਂ ਦੀ ਸ਼ਾਂ ਹਾਂਜੀ।
ਬੱਚਿਆਂ ਨੂੰ ਹੁਣ ਪੂਰੀ ਯਾਦ ਆਉਂਦੀ ਹੈ ਉਹਦੀ?
ਉਹ ਜਦੋਂ ਸਾਡੇ ਪਿੰਡ ਆਉਂਦੇ ਹੁੰਦੇ ਸੀ, ਸਾਨੂੰ ਸਾਰਿਆਂ ਨੂੰ ਹੀ ਜੱਫੀ ਪਾ ਕੇ ਮਿਲਣਾ ਉਹਨਾਂ ਨੇ।
ਹਾਂ।
ਅਸੀਂ ਹੈ ਨਾ ਐਂ ਨੀ ਗਾ ਬਈ ਛੇਤੀ ਛੇਤੀ ਹੋਣੀ ਸੀ, ਨਹੀਂ ਨਹੀਂ, ਉੱਤਰ ਕੇ ਮਿਲਦੇ ਹੁੰਦੇ ਸੀ ਸਾਰਿਆਂ ਨੂੰ ਜੱਫੀ ਪਾ ਕੇ।
ਹਾਂ, ਠੀਕ ਹੈ।
ਹਾਂਜੀ, ਅਸੀਂ ਤਾਂ ਐਂ ਕਹਿੰਦੇ ਹਾਂ ਰੱਬ ਉਹਨਾਂ ਦੀ ਸ਼ ਉਹਨਾਂ ਨੂੰ ਸ਼ਾਂਤੀ ਦੇਵੇ।